ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਭਗਵੰਤ ਮਾਨ ਜੀ, ਇਹ ਗਾਣਾ ਜਿਹੜਾ ਉਹ ਤੁਹਾਡੇ ਤੇ ਢੁਕਦਾ, ਤੁਹਾਡੇ ਇਹਨਾਂ ਕੰਮਾਂ ਤੇ ਢੁਕਦਾ, ਤੁਹਾਡੇ ਇਸ ਹੰਕਾਰ ਤੇ ਢੁਕਦਾ, ਤੁਹਾਡੇ ਜਿਹੜਾ ਮਾਨ ਤੁਸੀਂ ਕਰੀ ਬੈਠੇ ਆ ਇਹਦੇ ਤੇ ਢੁਕਦਾ। ਆਹ ਸਾਲ ਬਾਅਦ ਕੋਈ ਨਾ ਕੋਈ ਨਵਾਂ ਆ ਕੇ ਬਹਿ ਜਾਊਗਾ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਆ। ਇਹ ਹੰਕਾਰ ਨੇ ਬੜਾ ਕੁਝ ਖਾਧਾ, ਰਾਜਿਆਂ ਦੇ ਰਾਜ ਖਾ ਲਏ ਇਸ ਹੰਕਾਰ ਨੇ, ਅੰਗਰੇਜ਼ਾਂ ਨੂੰ ਖਾ ਲਿਆ ਇਸ ਹੰਕਾਰ ਨੇ। ਬਹੁਤ ਸਾਰੇ ਜਿਹੜੇ ਆਪਦੇ ਆਪ ਚ ਕਹਿੰਦੇ ਕਹੁੰਦੇ ਖੱਬੀ ਖਾਨ ਇਸ ਹੰਕਾਰ ਨੇ ਖਾਧੇ ਆ, ਤੇ ਇਹ ਹੰਕਾਰ ਤੁਹਾਨੂੰ ਵੀ ਲੈ ਕੇ ਬੈਠੂਗਾ। ਤੁਸੀਂ ਤਿੰਨ ਪੱਤਰਕਾਰਾਂ ਤੇ ਪਰਚੇ ਪਾਏ, ਪੱਤਰਕਾਰਾਂ ਤੇ ਪਰਚੇ ਪਾਇਆ ਕਾਹਦੇ ਵਾਸਤੇ? ਕਿ ਉਹਨਾਂ ਨੇ ਇਹ ਪੁੱਛ ਲਿਆ ਕਿ ਜਿਹੜਾ ਹੈਲੀਕਾਪਟਰ ਆ ਉਹ ਕਿੱਥੇ ਲੱਥਿਆ, ਕਿੱਥੇ ਨਹੀਂ ਲੱਥਿਆ, ਕੌਣ ਚਲਾ ਰਿਹਾ, ਕੌਣ ਉਹਦਾ ਜ਼ਿੰਮੇਦਾਰ ਆ। ਜਦੋਂ ਪਿੰਡ ਦੇ ਵਿੱਚ ਕੋਈ ਗਲਤ ਕੰਮ ਹੋ ਜਾਣ, ਉਸ ਟਾਈਮ ਤੇ ਲੋਕੀ ਪਿੰਡ ਦੇ ਸਰਪੰਚ ਨੂੰ ਕਹਿੰਦੇ ਹੁੰਦੇ ਆ ਕਿ ਸਰਪੰਚ ਕਰੀ ਕੀ ਜਾਂਦਾ, ਤੂੰ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ, ਲੋਕਾਂ ਨੇ ਤੈਨੂੰ ਪੁੱਛਣਾ, ਕਿਉਂਕਿ ਸਾਰਾ ਰਿਕਾਰਡ ਤੈਂ ਵੇਖਣਾ ਕੀ ਹੋ ਗਿਆ, ਕੀ ਨਹੀਂ ਕਰਨਾ, ਕਿਵੇਂ ਖਜ਼ਾਨਾ ਚਲਾਇਆ ਜਾਊਗਾ, ਕਿਵੇਂ ਖਜ਼ਾਨੇ ਨੂੰ ਭਰਿਆ ਜਾਊਗਾ। ਪਰ ਮੇਰੇ ਵੀਰ, ਖਜ਼ਾਨੇ ਤਾਂ ਭਰੀ ਜਾਂਦੇ ਆ, ਪਰ ਭਰੀ ਤੁਹਾਡੇ ਵਰਗਿਆਂ ਦੇ ਜਾਂਦੇ ਆ। ਪੰਜਾਬ ਦਾ ਖਜ਼ਾਨਾ ਤਾਂ ਖਾਲੀ ਸੀ, ਖਾਲੀ ਰਹਿ ਗਿਆ। ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜਾ ਪੰਜਾਬ ਆ ਉਹ ਇਸ ਟਾਈਮ ਇੱਕ ਤਾਂ ਹੁੰਦਾ ਘੜੀ ਭੰਨ, ਇੱਕ ਹੁੰਦਾ ਜਦੋਂ ਲੱਕੜਾਂ ਤੇ ਚਿਣਕੇ ਤੇ ਉੱਤੇ ਰੱਖ ਦਿੰਦੇ ਆ। ਇਸ ਟਾਈਮ ਪੰਜਾਬ ਦੇ ਮੂੰਹ ਨੂੰ ਘਿਓ ਲਾਇਆ ਜਾ ਰਿਹਾ, ਉਹਦੀ ਛਾਤੀ ਤੇ ਘਿਓ ਮਸਲਿਆ ਜਾ ਰਿਹਾ, ਕਿਉਂਕਿ ਉਹਦੇ ਸ਼ਸ਼ਕਾਰ ਕਰਨ ਦੀ ਤਿਆਰੀ ਆ। ਤੇ ਇਹਦੀ ਸ਼ਸ਼ਕਾਰ ਕਰਾਉਣ ਦੇ ਵਿੱਚ ਜ਼ਿੰਮੇਵਾਰੀ ਤੁਹਾਡੀ ਆ ਭਰਾਵੋ, ਭਗਵੰਤ ਮਾਨ ਜੀ ਤੁਹਾਡੀ ਆ। ਜਿਹੜਾ ਹੈਲੀਕਾਪਟਰ ਆ ਉਹ ਪੱਤਰਕਾਰਾਂ ਨੇ ਪੁੱਛਿਆ ਕਿ ਦੱਸ ਭਾਈ ਕੌਣ ਚਲਾ ਰਿਹਾ, ਕਿਉਂਕਿ ਉਹ ਲੋਕਾਂ ਦੇ ਪੈਸੇ ਨਾਲ ਚੱਲ ਰਿਹਾ, ਕਿਸੇ ਮੁੱਖ ਮੰਤਰੀ ਦੀ ਬਾਪ ਦੀ ਕਮਾਈ ਨਾਲ ਨਹੀਂ ਚੱਲ ਰਿਹਾ, ਕਿਸੇ ਐਮਐਲਏ ਦੀ ਬਾਪ ਦੀ ਕਮਾਈ ਨਾਲ ਨਹੀਂ ਚੱਲ ਰਿਹਾ, ਕਿਸੇ ਐਮਐਲਏ ਦੀ ਤਨਖਾਹ ਨਾਲ ਨਹੀਂ ਚੱਲ ਰਿਹਾ, ਕਿਸੇ ਮੰਤਰੀ ਦੀ ਤਨਖਾਹ ਨਾਲ ਨਹੀਂ ਚੱਲ ਰਿਹਾ, ਕਿਉਂਕਿ ਉਹ ਜਿਹੜਾ ਹੈਲੀਕਾਪਟਰ ਆ ਉਹ ਇਹਨਾਂ ਪੰਜਾਬ ਦੇ ਲੋਕਾਂ ਦਾ। ਤੇ ਲੋਕ ਪੁੱਛਣਗੇ ਕਿ ਦੱਸੋ ਭਾਈ ਉਹ ਹੈਲੀਕਾਪਟਰ ਹੈ ਕਿੱਥੇ ਆ, ਕਿਉਂਕਿ ਜਿਹੜਾ ਤੇਲ ਪੈਣਾ ਉਹਦੇ ਵਿੱਚ ਉਹ ਪੰਜਾਬ ਦੇ ਲੋਕਾਂ ਦੇ ਪੈਸਿਆਂ ਦਾ ਪੈਣਾ। ਉਹ ਜਿਹੜਾ ਹੈਲੀਕਾਪਟਰ ਚੱਲਣਾ ਇਹਨਾਂ ਦਿਹਾੜੀਦਾਰਾਂ ਦੇ ਸਿਰ ਤੋਂ ਚੱਲਣਾ। ਪਰ ਭਗਵੰਤ ਮਾਨ ਜੀ ਹੰਕਾਰ ਦੇ ਵਿੱਚ ਇਹ ਚੀਜ਼ਾਂ ਭੁੱਲ ਬੈਠੇ ਆ ਕਿ ਇਹ ਇੱਕ ਗੋਲਾ, ਗੋਲਾ ਭੁੱਲ ਚੁੱਕਿਆ ਕਿ ਗੋਲੇ ਦਾ ਕੰਮ ਬਾਹਰ ਖੜਨਾ ਹੁੰਦਾ, ਤੁਹਾਡਾ ਕੰਮ ਸਿਰਫ ਤੇ ਸਿਰਫ ਇੰਨਾ, ਜਿਵੇਂ ਕੋਈ ਪੈਲਸ ਦੇ ਬਾਹਰ ਖੜਾ ਹੁੰਦਾ ਤੇ ਉਹ ਇੱਕ ਸਿਕਿਉਰਿਟੀ ਗਾਰਡ ਦੀ ਡਿਊਟੀ ਹੁੰਦੀ ਆ, ਕੋਈ ਅਸਲੇ ਵਾਲਾ ਅੰਦਰ ਨਾ ਜਾਵੇ, ਕੋਈ ਬਿਨ ਸੱਦੇ ਅੰਦਰ ਨਾ ਜਾਂਦਾ ਰਵੇ। ਮਾਫੀ ਚਾਹੁੰਦਾ ਮੇਰਾ ਵੀਰ ਜਿਹੜਾ ਵੀ ਗਾਰਡ ਆ, ਕੋਈ ਗੁੱਸਾ ਨਾ ਕਰੇ, ਤੁਹਾਡੀ ਡਿਊਟੀ ਲਾਈ ਆ ਪੈਲਸ ਵਾਲਿਆਂ ਨੇ। ਉਸੇ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਇਹ ਪੈਲਸ ਆ ਪੰਜਾਬ।
ਤੇ ਇਹਦੇ ਬਾਹਰ ਤੁਹਾਨੂੰ ਵੀ ਇੱਕ ਗਾਰਡ ਖੜਾਇਆ ਜਿਹਦਾ ਨਾਮ ਹੈ ਭਗਵੰਤ ਮਾਨ, ਤੇ ਉਹ ਜਿਹੜਾ ਗਾਰਡ ਆ ਉਹ ਸਾਡੀ ਪੈਲਸ ਦਾ ਸੱਤਿਆਨਾਸ਼ ਮਾਰੀ ਤੁਰਿਆ ਆਉਂਦਾ, ਹਰ ਚੀਜ਼ ਆ ਜਿਹੜੀ ਉਹ ਖਤਮ ਕਰੀ ਤੁਰਿਆ ਆਉਂਦਾ। ਤੇ ਜਿਹੜੇ ਇੰਚਾਰਜ ਲਾਏ ਆ ਪੈਲਸ ਦੇ, ਉਹ ਸਾਨੂੰ ਦੱਸੀ ਜਾਂਦੇ ਆ ਕਿ ਭਾਈ ਆ ਮਾਲਕੋ, ਆ ਚੈੱਕ ਕਰ ਲਓ, ਜਿਹੜਾ ਬੰਦਾ ਤੁਸੀਂ ਬਾਹਰ ਖੜਾਇਆ ਇਹ ਤੁਹਾਡੀ ਪੈਲਸ ਦਾ ਘਾਣ ਕਰੀ ਆਉਂਦਾ। ਪਰ ਇਹ ਗਾਰਡ ਨੇ ਕੀਤਾ ਕੀ? ਇਹ ਜਿਹੜਾ ਗਾਰਡ ਆ ਇਹਨੇ ਉਲਟਾ ਉਹਨਾਂ ਇੰਚਾਰਜਾਂ ਨੂੰ ਸੂਲੀ ਚੜ੍ਹਨ ਤੇ ਲਾਤਾ। ਇਹਦੇ ਕੋਲ ਪਾਵਰ ਜੇਕਰ ਹੁੰਦੀ ਅੰਗਰੇਜ਼ਾਂ ਲਈ ਤਾਂ ਇਹ ਜਿਹੜਾ ਗਾਰਡ ਆ, ਇਹ ਜਿਹੜਾ ਸਿਕਿਉਰਿਟੀ ਗਾਰਡ ਭਗਵੰਤ ਮਾਨ ਆ ਪੰਜਾਬ ਦਾ, ਇਹਨੇ ਫਾਂਸੀ ਲਾ ਦੇਣੀ ਸੀ। ਰਾਜਿਆਂ ਦੀ ਪਾਵਰ ਹੁੰਦੀ ਇਹਨੇ ਫਾਂਸੀ ਲਾ ਦੇਣੀ ਸੀ। ਅੰਗਰੇਜ਼ਾਂ ਦੀ ਬਹੁਤੀ ਪਾਵਰ ਵਰਤਦਾ ਇਹਨੇ ਕਾਲੇ ਪਾਣੀ ਸਿੱਟ ਦੇਣਾ ਸੀ। ਪਰ ਅੱਜ ਮੰਤਰੀਆਂ ਦੀ ਖੁਦ ਪਾਵਰ ਆ, ਇਹ ਪਰਚੇ ਪਾਉਂਦੇ ਆ, ਅੱਤਿਆਚਾਰ ਕਰਾਉਂਦੇ ਆ। ਕੀ ਗੱਲ ਆ ਬਈ? ਇਹ ਪੈਸਾ ਪੰਜਾਬ ਦੇ ਲੋਕਾਂ ਦਾ, ਤੇ ਜਿਹੜਾ ਭਗਵੰਤ ਮਾਨ ਬਾਹਰ ਸਿਕਿਉਰਿਟੀ ਗਾਰਡ ਖੜਾ ਉਹਦੀ ਅਸੀਂ ਸਿਕਿਉਰਿਟੀ ਗਾਰਡ ਹੀ ਖੜਨ ਦੇ ਪੈਸੇ ਦਿੰਨੇ ਆ। ਜਿਹੜਾ ਭਗਵੰਤ ਮਾਨ ਗੱਡੀਆਂ 'ਚ ਘੁੰਮਦਾ ਉਹਦਾ ਤੇਲ ਅਸੀਂ ਦਿੰਨੇ ਆ, ਤੇ ਸਿਕਿਉਰਿਟੀ ਗਾਰਡ ਉਲਟਾ ਸਾਡੇ ਇੰਚਾਰਜਾਂ ਨੂੰ ਅੱਖਾਂ ਵਿਖਾਵੇ। ਸਿਕਿਉਰਿਟੀ ਗਾਰਡ ਦੀ ਇੰਨੀ ਹਿੰਮਤ ਕਿੱਥੋਂ ਆ ਗਈ ਆ? ਸਿਕਿਉਰਿਟੀ ਗਾਰਡਾ ਸਤਾਈ ਦੇ ਵਿੱਚ ਤੈਨੂੰ ਬਾਹਰ ਭਜਾਵਾਂਗੇ, ਤੈਨੂੰ ਧੱਕੇ ਮਾਰ ਕੇ ਕੱਢਣਗੇ ਪੰਜਾਬ ਦੇ ਲੋਕ, ਕਿਉਂਕਿ ਇਹ ਪੈਲਸ ਪੰਜਾਬ ਦੇ ਲੋਕਾਂ ਦੀ ਹੈ। ਇਹ ਪੰਜਾਬ ਦੀ ਜਿਹੜੀ ਕੁਰਸੀ ਤੇ ਬੈਠਾ ਇਹ ਪੰਜਾਬ ਦੇ ਲੋਕਾਂ ਦੀ ਬਖਸ਼ੀ ਹੋਈ ਹੈ। ਤੇ ਇੰਨਾ ਮੇਰਾ ਵੀਰ ਹੰਕਾਰ ਚੰਗਾ ਨਹੀਂ ਹੁੰਦਾ। ਤੂੰ ਸਿਆਣਾ ਹੁੰਦਾ, ਹੈਲੀਕਾਪਟਰ ਵਰਤ, ਤੇਰੇ ਵਾਸਤੇ ਲੈ ਕੇ ਰੱਖਿਆ ਸੀ। ਉਹ ਜਿਹੜਾ ਹੈਲੀਕਾਪਟਰ ਲੈ ਕੇ ਰੱਖਿਆ ਪੰਜਾਬ ਦੇ ਮੁੱਖ ਮੰਤਰੀਆਂ ਵਾਸਤੇ ਹੀ ਆ, ਪਰ ਉਹਨੂੰ ਵਰਤ ਕੌਣ ਰਿਹਾ, ਥੱਲੇ ਤਾਰ ਕੌਣ ਰਿਹਾ, ਸਾਨੂੰ ਦੱਸ ਤਾਂ ਦਿਓ। ਕਿਹੜਾ ਉਹਦਾ ਬੰਦਾ ਲਾਇਆ? ਜਵਾਬ ਤੈਨੂੰ ਪੁੱਛਣੇ, ਅਸੀਂ ਪੁੱਛੀਏ ਕਿਹਨੂੰ? ਹੁਣ ਅਸੀਂ ਜਾ ਕੇ ਕਿਸੇ ਪੁੱਛੀਏ ਜਾ ਕੇ, ਜਿਹੜਾ ਕੋਈ ਵਿਚਾਰਾ ਸੜਕ ਤੇ ਮੰਗਦਾ ਫਿਰਦਾ ਵੀ ਦਸ ਰੁਪਏ ਦੇ ਦਿਓ, ਅਸੀਂ ਉਹਨੂੰ ਪੁੱਛੀਏ ਦੱਸ ਹੈਲੀਕਾਪਟਰ ਕਿੱਥੇ? ਤੈਨੂੰ ਪੁੱਛਣਾ, ਕਿਹਨੂੰ ਪੁੱਛੀਏ ਹੈਲੀਕਾਪਟਰ ਕਿੱਥੇ ਆ? ਜੇਕਰ ਭਗਵੰਤ ਮਾਨ ਸਿਆਣਾ ਹੁੰਦਾ, ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਬਣਨਾ ਚਾਹੁੰਦਾ ਹੁੰਦਾ, ਤਾਂ ਕੇਜਰੀਵਾਲ ਨੂੰ ਅੱਖਾਂ 'ਚ ਅੱਖਾਂ ਪਾ ਕੇ ਕਹਿ ਦਿੰਦਾ ਕਿ ਕੇਜਰੀਵਾਲ ਸਾਹਿਬ, ਮੇਰੇ ਪੰਜਾਬ ਦਾ ਬੇੜਾ ਗਰਕ ਹੋ ਚੁੱਕਿਆ, ਇਹ ਪੰਜਾਬ ਨੂੰ ਮੈਂ ਅੱਗੇ ਲੈ ਕੇ ਜਾਣ ਦੀ ਗੱਲ ਕੀਤੀ ਸੀ ਤੇ ਮੈਂ ਕਿਸੇ ਬਿਜ਼ਨਸਮੈਨ ਦੇ ਹਵਾਲੇ ਨਹੀਂ ਹੋਣਾ, ਮੈਂ ਅਸਤੀਫਾ ਦੇ ਦੂੰਗਾ, ਤਾਂ ਵੀ ਸਾਬਕਾ ਮੁੱਖ ਮੰਤਰੀ ਵੱਜੂਗਾ। ਕੇਜਰੀਵਾਲ ਸਾਹਿਬ, ਖਜ਼ਾਨਾ ਖਾਲੀ ਪਿਆ ਤੇ ਜਿਹੜਾ ਅੱਠ ਸੌ ਕਰੋੜ ਰੁਪਈਆ ਅਸੀਂ ਆ ਮਸ਼ਹੂਰੀਆਂ ਤੇ ਲਾਇਆ ਸੀ, ਇਹ ਪੈਸਾ ਨਹੀਂ ਲਾਉਣਾ।
ਜੇਕਰ ਕੇਜਰੀਵਾਲ ਅੱਗੇ ਟ੍ਰੇਨ ਤੇ ਜਾ ਸਕਦਾ ਸੀ ਤੇ ਹੁਣ ਕਿਹੜਾ ਕੇਜਰੀਵਾਲ ਨੂੰ ਗੱਡੀ ਦਾ ਤੇਲ ਚੜ੍ਹਦਾ? ਜੇਕਰ ਪਹਿਲਾਂ ਕੇਜਰੀਵਾਲ ਕਾਰਾਂ 'ਚ ਆ ਸਕਦਾ ਸੀ, ਤਾਂ ਜੇ ਕੇਜਰੀਵਾਲ ਨੂੰ ਇੰਨਾ ਹੀ ਉੱਡਣ ਦਾ ਸ਼ੌਂਕ ਆ ਤੇ ਆਪਦੇ ਖੰਭ ਲਵਾ ਲਵੇ, ਕਹਿ ਦੇ ਉਹਨੂੰ। ਪਰ ਐਮਰਜੈਂਸੀ ਚੀਜ਼ ਵਰਤਣ ਵਾਸਤੇ ਹੁਣ ਪਤਾ ਨਹੀਂ ਤੁਸੀਂ ਕੀ ਕਰੀ ਜਾਂਦੇ ਆ, ਕਰੋੜਾਂ ਰੁਪਈਆ ਬਰਬਾਦ ਕਰੀ ਜਾਂਦੇ ਆ ਸਾਡਾ। ਇਹਦੇ ਜ਼ਿੰਮੇਦਾਰ ਤੁਸੀਂ ਆ, ਤੁਸੀਂ ਆ ਜ਼ਿੰਮੇਦਾਰ। ਤੁਸੀਂ ਕੇਜਰੀਵਾਲ ਨੂੰ ਤਾਂ ਕੀ ਕਹਿਣਾ, ਮਨੀਸ਼ ਸਿਸੋਦੀਆ, ਇੱਕ ਸਿਆਣਿਆਂ ਦੀ ਕਹਾਵਤ ਸੀ ਕਿ ਕਿਸੇ ਦੇ ਘਰੇ ਜਾ ਕੇ ਮੂਤਣਾ, ਤੇ ਆ ਤੇਰਾ ਮਨੀਸ਼ ਸਿਸੋਦੀਆ ਆਪਣੇ ਪੰਜਾਬ ਚ ਆ ਕੇ ਮੂਤ ਕੇ ਗਿਆ। ਕਹਿ ਕੇ ਕੀ ਗਿਆ? ਸਾਮ ਦਾਮ ਡੰਡ ਭੇਦ, ਜਿੱਤਣ ਵਾਸਤੇ ਸਤਾਈ ਦੇ ਵਿੱਚ ਅਸੀਂ ਸਭ ਕੁਝ ਵਰਤਾਂਗੇ। ਤੁਸੀਂ ਵਰਤੀ ਜਾਂਦੇ ਆ, ਵਰਤ ਵੀ ਲਏ ਆ, ਪਰਚੇ ਪਵਾਈ ਜਾਂਦੇ ਆ, ਲੋਕਾਂ ਤੇ ਅਤਿਆਚਾਰ ਕਰਾਈ ਜਾਂਦੇ ਆ। ਤੇਰੀ ਹਿੰਮਤ ਨਹੀਂ ਪਈ ਉਹਨੂੰ ਬੋਲਣ ਦੀ। ਤੂੰ ਕਿੱਡਾ ਕੁ ਉਹ ਆ ਗਿਆ, ਅੱਗੇ ਤਾਂ ਕਹਿੰਦਾ ਹੁੰਦਾ ਸੀ ਇਹ ਤਾਂ ਬੋਲਦੇ ਨਹੀਂ ਦਿੱਲੀ ਅੱਗੇ। ਤੇਰੀ ਹਾਈ ਕਮਾਨ ਵੀ ਤੈਨੂੰ ਬੋਲਣ ਨਹੀਂ ਦਿੰਦੀ। ਪਤੀਲੀ ਤੇ ਥੱਲੇ ਲੱਗਣ ਵਾਲੀ ਕੋਈ ਚੀਜ਼ ਨਹੀਂ, ਨਹੀਂ ਤਾਂ ਅਸੀਂ ਕੋਈ ਉਹਦਾ ਨਾਮ ਲੈ ਦਈਏ। ਉਹਨੂੰ ਇੱਕ ਵਾਰੀ ਵੀ ਨਹੀਂ ਆਖਿਆ ਮਨੀਸ਼ ਸਿਸੋਦੀਆ ਨੂੰ ਕਿ ਸਾਮ ਦਾਮ ਡੰਡ ਭੇਦ ਕਹਿਤਾ ਭਾਈ, ਪਹਿਲਾਂ ਵਾਲੇ ਚੁਰਾਸੀ ਨਹੀਂ ਭੁੱਲੇ ਤੇ ਸਤਾਈ ਲੋਕਾਂ ਨੂੰ ਭੁੱਲਣੀ ਨਹੀਂ ਗੀ। ਅਸੀਂ ਐਡੇ ਵੀ ਗਏ ਗੁਜਰੇ ਨਹੀਂ ਗਏ ਕਿ ਕੋਈ ਦਿੱਲੀ ਤੋਂ ਆ ਕੇ ਸਾਨੂੰ ਕੁੱਟ ਕੇ ਜਾਊਗਾ। ਅਸੀਂ ਐਡੇ ਵੀ ਗਏ ਗੁਜਰੇ ਨਹੀਂ, ਪਰ ਸਾਡੀ ਚੱਲਣੀ ਕਿੱਥੇ ਆ? ਚੱਲਣੀ ਤਾਂ ਪ੍ਰਸ਼ਾਸਨ ਦੀ ਆ। ਪ੍ਰਸ਼ਾਸਨ ਸਾਡੇ ਹੱਕ 'ਚ ਕਿੱਥੇ ਆ? ਉਹ ਤਾਂ ਮੰਤਰੀਆਂ ਦੇ ਹੱਕ 'ਚ ਆ। ਜਿਹੜੇ ਇੱਕ ਸਵਾਲ ਪੁੱਛਣ ਤੇ ਪਰਚਾ ਪਾ ਸਕਦੇ ਆ, ਅਸੀਂ ਕਿੱਦਾਂ ਮੰਨ ਲਈਏ ਕਿ ਉਹ ਪ੍ਰਸ਼ਾਸਨ ਸਾਡੇ ਲੋਕਾਂ ਦੀ ਸੁਰੱਖਿਆ ਵਾਸਤੇ ਆ? ਸੁਰੱਖਿਆ ਵਾਸਤੇ ਹੁੰਦਾ ਤਾਂ ਪਰਚਾ ਭਗਵੰਤ ਮਾਨ ਤੇ ਪਾਉਂਦੇ ਕਿ ਦੱਸੋ ਭਾਈ ਉਹਨਾਂ ਨੇ ਗਲਤ ਕੀ ਪੁੱਛਿਆ। ਅੱਜ ਪਰਚੇ ਪਾਏ ਜਾ ਰਹੇ ਆ। ਭਗਵੰਤ ਮਾਨ ਜੀ, ਮੈਂ ਅਕਸਰ ਆ ਜਿਹੜੇ ਵਿਚਾਰੇ ਫੇਸਬੁੱਕ ਤੇ ਫਿਰਦੇ ਹੁੰਦੇ ਆ, ਯੂਟਿਊਬ ਤੇ ਫਿਰਦੇ ਹੁੰਦੇ ਆ, ਉਹਨਾਂ ਦੀਆਂ ਵੀਡੀਓ ਵੇਖਦਾ। ਜਿਹੜੀ ਸ਼੍ਰੀ ਲੰਕਾ ਦੇ ਵਿੱਚ ਸੋਨੇ ਦੀ ਲੰਕਾ ਸੀ ਰਾਵਣ ਦੀ, ਉਹ ਖੰਡਰ ਬਣੀ ਪਈ ਆ। ਲੋਕੀ ਟਿਕਟਾਂ ਜਾ ਕੇ ਵੇਖ ਕੇ ਆਉਂਦੇ ਆ। ਤੇ ਮੇਰੇ ਵੀਰ, ਉਹਦੇ 'ਚ ਐਡਾ ਹੰਕਾਰ ਸੀ ਮਹਿਲਾਂ ਵਾਲੇ ਦੇ ਵਿੱਚ, ਤੇਰੇ ਕੋਲ ਤਾਂ ਕੋਈ ਇਹੋ ਜਿਹਾ ਮਹਿਲ ਵੀ ਹੈ ਨਹੀਂ, ਤੇਰੀ ਤਾਂ ਕੋਈ ਇਹੋ ਜਿਹੀ ਪ੍ਰਾਪਤੀ ਵੀ ਹੈ ਨਹੀਂ ਕਿ ਤੇਰੀ ਤਾਂ ਕੋਈ ਪੱਚੀ ਰੁਪਏ ਟਿਕਟ ਲਾ ਕੇ ਕੁਛ ਵੇਖ ਹੀ ਆਵਾਂਗੇ। ਇੰਨਾ ਹੰਕਾਰ ਨਾ ਕਰ ਮੇਰੇ ਵੀਰ, ਇੰਨਾ ਹੰਕਾਰ ਨਾ ਕਰ। ਲੋਕਾਂ ਦੇ ਮੂੰਹ ਤੇ ਇੱਕ ਆ ਕਰਾਰੀ ਚਪੇੜ ਠੋਕ ਗਿਆ ਤੂੰ ਸਾਡੇ ਗਰੀਬ ਲੋਕਾਂ ਤੇ, ਜਿਨ੍ਹਾਂ ਲੋਕਾਂ ਨੇ ਤੇਰੇ ਤੇ ਯਕੀਨ ਕਰ ਲਿਆ ਕਿ ਇਹ ਭਗਵੰਤ ਮਾਨ ਆਮ ਘਰਾਂ 'ਚ ਉੱਠ ਕੇ ਇਹਨਾਂ ਆਮ ਘਰਾਂ ਦੀ ਗੱਲ ਕਰੂਗਾ। ਪਰ ਇਹਨਾਂ ਨੂੰ ਕੀ ਪਤਾ ਸੀ ਵੀ ਇਹ ਭਾਈ ਸਾਹਿਬ ਬੰਦਾ ਡਰਾਮੇਬਾਜ਼ ਨਿਕਲੂਗਾ। ਪਰ ਮੈਂ ਤਾਂ ਲੋਕਾਂ ਨੂੰ ਦੋ ਹਜ਼ਾਰ ਵੀਹ ਤੋਂ ਦੱਸ ਰਿਹਾ ਸੀ। ਸਾਡਾ ਇੱਕ ਭਰਾ ਹੁੰਦਾ ਸੀ ਕੁਲਦੀਪ ਘੋਲੀਆ, ਜਿਹੜਾ ਅੱਜ ਇਸ ਦੁਨੀਆ 'ਚ ਨਹੀਂ ਰਿਹਾ, ਹਮ ਹਮ ਜਿਹੜਾ ਕੋਈ ਸੀਗਾ, ਜਿਹੜਾ ਇੱਕ ਟੀਵੀ ਚੈਨਲ ਸੀਗਾ, ਪਰ ਉਸ ਤੋਂ ਬਾਅਦ ਉਹ ਮੈਂ ਤਾਂ ਦੋ ਹਜ਼ਾਰ ਵੀਹ ਦੇ ਵਿੱਚ ਦੱਸਤਾ ਸੀ, ਮੋਗੇ ਦੇ ਵਿੱਚ ਇੰਟਰਵਿਊ ਹੋਈ ਸੀ ਸਾਡੀ। ਪਰ ਨਹੀਂ, ਭਗਵੰਤ ਮਾਨ ਨਾਲ ਧੋਖਾ ਕਰ ਗਿਆ ਲੋਕਾਂ ਨਾਲ। ਪਰਚੇ ਪਾ ਕੇ ਕੀ ਸਾਬਤ ਕਰਨਾ ਚਾਹੁੰਦਾ ਆ? ਰੁਲਦਾ ਫਿਰਦਾ ਹੁੰਦਾ ਸੀ ਤੂੰ ਇੱਥੇ, ਕਦੇ ਐ ਕੁੜਤਾ ਪਜਾਮਾ ਪਾ ਕੇ ਐ ਨੂੰ ਗਿਆ, ਕਦੇ ਐ ਨੂੰ ਗਿਆ। ਜਿੰਨਾ ਟਾਈਮਾਂ ਤੇ ਬਾਦਲਾਂ ਦੀ ਸਰਕਾਰ ਸੀ, ਉਹਨਾਂ ਟਾਈਮਾਂ ਤੇ ਪੂਰੇ ਝੰਡ ਚੜਾਏ ਤੂੰ। ਜਿੰਨਾ ਟਾਈਮਾਂ ਤੇ ਕਾਂਗਰਸੀਆਂ ਦੀ ਸਰਕਾਰ ਸੀ, ਪੂਰੀਆਂ ਰੀਸਾਂ ਲਾਈਆਂ ਤੂੰ। ਕੈਪਟਨ ਦੀ ਭੀੜੀ ਪਜਾਮੀ ਪਾਉਣੀ ਤੇ ਐ ਲਾ ਕਰਨੀ, ਦਾੜ੍ਹੀ ਤੇ ਗੱਲ ਕਰਨੀ, ਠਾਠੀ ਨਹੀਂ ਸੂਤ ਆਉਂਦੀ ਉਹਦੀ, ਬਾਦਲ ਤੇ ਗੱਲ ਕਰਨੀ। ਤੇ ਅੱਜ ਤੈਨੂੰ ਲੋਕ ਇੰਨੀਆਂ ਟਿੱਚਰਾਂ ਤਾਂ ਕਰਦੇ ਨਹੀਂ ਜਿੰਨੀਆਂ ਤੂੰ ਕਰਦਾ। ਤੇਰੇ ਤੇ ਇੱਕੋ ਗੱਲ ਢੁਕਦੀ ਆ, ਸਾਨੂੰ ਕਰੇ ਚਤਰਾਈਆਂ ਨਹੀਂ ਸੱਸੇ ਆਪਦੇ ਦਿਨ ਭੁੱਲ ਗਈ। ਤੂੰ ਆਪਦੇ ਦਿਨ ਭੁੱਲ ਗਿਆ, ਤੇਰੇ ਦਿਨ ਕੀ ਸੀ? ਤੇ ਮੈਂ ਗੱਲ ਜ਼ਰੂਰ ਕਹੂੰਗਾ, ਜਿਹੜੀ ਭਗਵੰਤ ਮਾਨ ਦੇ ਥੱਲੇ ਗੱਡੀਆਂ, ਉਹ ਕਿਸੇ ਵੀ, ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਪਰ ਮੈਂ ਕੋਈ ਗੱਲ ਗਲਤ ਨਹੀਂ ਕਹਿ ਰਿਹਾ। ਸਾਡੇ ਜਿਹੜੇ ਸਵਰਗਵਾਸ ਤੁਹਾਡੇ ਪਿਤਾ ਜੀ ਆ, ਜਿਹੜੇ ਜਿਹੜੇ ਸਵਰਗਵਾਸ ਤੁਹਾਡੇ ਪਿਤਾ ਜੀ ਮਹਿੰਦਰ ਮਾਸਟਰ ਜੀ ਦੀ, ਉਹ ਪੈਨਸ਼ਨ ਦੇ ਨਾਲ ਨਹੀਂ ਚੱਲਦੀਆਂ, ਇਹਨਾਂ ਲੋਕਾਂ ਦੇ ਨਾਲ ਚੱਲਦੀਆਂ। ਜਿਹੜੇ ਐਮਐਲਏ ਤੁਰੇ ਆ ਇੱਕ ਸੌ ਸਤਾਰਾਂ ਮੈਂ ਕਹੂੰਗਾ, ਉਹਨਾਂ ਦੇ ਥੱਲੇ ਜਿਹੜੀਆਂ ਗੱਡੀਆਂ ਉਹ ਇਹਨਾਂ ਲੋਕਾਂ ਦੇ ਪੈਸੇ ਨਾਲ ਚੱਲਦੀਆਂ। ਤੇ ਇਹਨਾਂ ਲੋਕਾਂ ਨੂੰ ਪੂਰਾ ਹੱਕ ਆ, ਇਹ ਲੋਕ ਪੁੱਛਣਗੇ ਕਿ ਦੱਸੋ ਭਾਈ ਸਾਡਾ ਪੈਸਾ ਗਿਆ ਕਿੱਥੇ ਆ। ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ, ਤਾਂ ਇੰਨਾ ਕਹਿੰਦੇ ਮੰਤਰੀ ਘਪਲੇ ਕਰਦੇ, ਇਹਨਾਂ ਨੂੰ ਕੀ ਪਤਾ ਕਿ ਬਿਜ਼ਨਸਮੈਨਾਂ ਨਾਲ ਯਾਰੀਆਂ ਹੁੰਦੀਆਂ, ਬਿਜ਼ਨਸਮੈਨ ਬਹੁਤ ਕੁਝ ਕਰ ਦਿੰਦੇ ਇਹਨਾਂ ਨੂੰ। ਤੇ ਇਹ ਚੀਜ਼ਾਂ ਜਿਹੜੀਆਂ ਮਾਨ ਸਾਹਿਬ ਹੰਕਾਰ ਛੱਡੋ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਗਰੀਬ ਸੀ, ਗਰੀਬ ਹੈ, ਗਰੀਬ ਰਹੋਗੇ, ਕਿਉਂਕਿ ਤੁਹਾਨੂੰ ਅਮੀਰ ਕਰਨ ਵਾਲੀਆਂ ਦੋ ਚੀਜ਼ਾਂ, ਇੱਕ ਚੀਜ਼ ਆ ਤੁਹਾਡੇ ਬੱਚੇ ਔਰ ਦੂਜੀ ਚੀਜ਼ ਆ ਤੁਹਾਡੀ ਵੋਟ। ਤੁਹਾਡੀ ਵੋਟ ਦਾ ਸਹੀ ਇਸਤੇਮਾਲ ਹੋ ਜਾਵੇ ਤਾਂ ਮੈਂ ਤੁਹਾਨੂੰ ਗਰੰਟੀ ਦੇ ਨਾਲ ਕਹਿਣਾ, ਗੰਢੇ ਵੀ ਜਦੋਂ ਤੁਸੀਂ ਲੈਂਦੇ ਨਾ ਸਬਜ਼ੀ ਵਾਲੇ ਤੋਂ, ਵੀਹ ਤਰ੍ਹਾਂ ਦੇ ਨਖਰੇ ਕਰਦੇ ਆ ਤੁਸੀਂ, ਆਹ ਗੰਢਾ ਗਲਿਆ ਹੋਇਆ, ਆਹ ਗੰਢਾ ਐ ਆ, ਆਹ ਵੈਂਗਣੀ ਗਲੀ ਹੋਈ ਆ, ਆਹ ਬਤਾਊਂ ਗਲੇ ਹੋਏ ਆ, ਆਹ ਤੇਰੇ ਆਲੂ ਨਹੀਂ ਸਹੀ। ਓਏ ਤੁਸੀਂ ਉਸ ਵਿਅਕਤੀ ਨੂੰ ਵੀਹ ਸਵਾਲ ਕਰਦੇ ਆ। ਤੁਹਾਡੇ ਕੋਲ ਕਈ ਮੰਗਤਾ ਮੰਗਣ ਆ ਜੇ, ਉਹਦੇ ਅੰਗ ਪੈਰ ਵੇਖਦੇ ਆ, ਸਹੀ ਸਲਾਮਤਾਂ, ਤੇਰੇ ਹੱਥ ਤਾਂ ਨਹੀਂ ਟੁੱਟੇ, ਇਹ ਗੱਲਾਂ ਕਰਦੇ ਆ। ਤੁਹਾਡੇ ਕੋਲ ਕੋਈ ਬਾਣਾ ਪਾ ਕੇ ਆ ਜੇ ਸਾਧੂ ਵਾਲਾ, ਤੁਸੀਂ ਉਹਨੂੰ ਵੀ ਵੀਹ ਸਵਾਲ ਪੁੱਛਦੇ ਆ। ਪਰ ਵੇਖੋ ਰੰਗ ਕੀੜੀ ਨੂੰ ਮਾਰਨਾ ਸੌਖਾ, ਸ਼ੇਰ ਤੇ ਹਾਥੀ ਤੋਂ ਡਰਦੇ ਆ। ਤੁਸੀਂ ਇਹਨਾਂ ਮੰਤਰੀਆਂ ਨੂੰ ਸਵਾਲ ਨਹੀਂ ਕਰਦੇ। ਤੁਹਾਡੀ ਵੋਟ ਦਾ ਸਹੀ ਇਸਤੇਮਾਲ ਕਰੋ। ਜਿਹੜਾ ਮੰਤਰੀ ਬਣਨਾ ਚਾਹੁੰਦਾ ਉਹਨੂੰ ਪੰਜਾਹ ਸਵਾਲ ਕਰੋ, ਜਿਹੜਾ ਭਗਵੰਤ ਮਾਨ ਕਹਿੰਦਾ ਸੀ, ਪਰ ਇਹ ਮੰਤਰੀ ਬਣ ਕੇ ਖੁਦ ਇੱਕ ਚੀਜ਼ ਭੁੱਲ ਗਿਆ। ਪਰ ਇੱਕ ਛੋਟੀ ਜਿਹੀ ਗੱਲ ਦੱਸ ਕੇ ਮੈਂ ਫਤਿਹ ਦੀ ਸਾਂਝ ਪਾ ਲੂੰਗਾ ਤੇ ਭਗਵੰਤ ਮਾਨਾ ਸਤਾਈ ਨੂੰ ਉਸੇ ਰੂੜੀ ਤੇ ਬਹਾਵਾਂਗੇ। ਕੋਈ ਵਿਅਕਤੀ ਸੀ, ਉਹ ਕਿਸੇ ਤਗੜੇ ਘਰੇ ਕੰਮ ਕਰਦਾ ਸੀ। ਉਹ ਕੋਈ ਔਰਤ ਸੀ, ਉਹ ਕਿਸੇ ਤਗੜੇ ਘਰੇ ਜਿਹੜਾ ਕਹਿ ਲਓ ਕੰਮ ਕਾਰ ਕਰਦੀ ਸੀ। ਤੇ ਉਹ ਜਿਹੜੇ ਦੋਨੇ ਬੀਬੀਆਂ ਘਰੇ ਸੀ, ਇੱਕ ਜਿਹੜਾ ਕਹਿ ਲਓ ਤਗੜੇ ਘਰ ਵਾਲੀ ਸੀ ਤੇ ਇੱਕ ਉਹ ਜਿਹੜੀ ਬੀਬੀ ਕੰਮ ਕਰਦੀ ਸੀ। ਇਹ ਵੀਰੇ ਕੋਈ ਉਦਾਹਰਨ ਨੂੰ ਗਲਤ ਨਾ ਕਹਿ ਦੇ, ਤੂੰ ਐ ਕਿਉਂ ਦਿੱਤੀ ਤੇ ਆਹ ਉਦਾਹਰਨ ਕਿਵੇਂ ਕਹਿਤੀ। ਉਸ ਟਾਈਮ ਤੇ ਜਦੋਂ ਉਹਨਾਂ ਨੇ, ਉਹ ਕਹਿੰਦੀ ਆ ਜਾ ਭੈਣੇ ਚਾਹ ਪੀਣੀ ਉੱਥੇ ਆ ਜਾ। ਉਹ ਜਿਹੜੀ ਵਿਚਾਰੀ ਕੰਮ ਕਰਦੀ ਸੀ ਉਹ ਜਾ ਕੇ ਉਹਨਾਂ ਦੀ ਪੈਸਿਆਂ ਦੀ ਬੋਰੀ ਤੇ ਬਹਿ ਗਈ ਤੇ ਉਹਨੂੰ ਕਹਿਣ ਲੱਗੀ, ਕਿਉਂ ਭੈਣੇ ਤੁਹਾਡੇ ਵੀ ਇੱਕ ਕੁੜੀ ਆ ਤੇ ਸਾਡੇ ਇੱਕ ਮੁੰਡਾ, ਤੇ ਆਪਾਂ ਇਹਨਾਂ ਦੋਨਾਂ ਦਾ ਰਿਸ਼ਤਾ ਨਾ ਕਰਾ ਦਈਏ, ਨਾਲੇ ਆਪਣੀ ਰਿਸ਼ਤੇਦਾਰੀ ਬਣ ਜੂ। ਜਿਹੜੀ ਵੱਡੇ ਜਿਹੜੀ ਤਗੜੀ ਔਰਤ ਸੀ ਜਿੰਨਾ ਘਰੇ ਉਹ ਕੰਮ ਕਰਦੀ ਸੀ, ਉਹ ਕਹਿੰਦੀ ਐਂ ਕਰੋ ਭਾਈ ਮੈਂ ਤੇਰੇ ਬਾਈ ਨਾਲ ਗੱਲ ਕਰੂੰਗੀ। ਉਹ ਕਹਿੰਦੀ ਠੀਕ ਆ। ਆਥਣ ਪਈ ਤਾਂ ਉਹਨੇ ਗੱਲ ਕੀਤੀ ਆਪਦੇ ਘਰ ਵਾਲੇ ਨਾਲ। ਉਹ ਕਹਿੰਦਾ ਬੈਠੀ ਕਿੱਥੇ ਸੀ? ਕਹਿੰਦੀ ਪੈਸਿਆਂ ਵਾਲੀ ਬੋਰੀ ਤੇ। ਕਹਿੰਦਾ ਐਂ ਕਰੀ ਜਿੱਥੇ ਪਹਿਲਾਂ ਬਹਿੰਦੀ ਉੱਥੇ ਬਿਠਾਈ। ਕਹਿੰਦਾ ਠੀਕ ਆ। ਦੂਜੇ ਦਿਨੋਂ ਉਹਨੇ ਉੱਥੇ ਹੀ ਬਿਠਾਇਆ ਤੇ ਬਾਅਦ ਦੇ ਵਿੱਚ ਕਹਿੰਦੀ ਭੈਣੇ ਤੂੰ ਕੱਲ੍ਹ ਕੋਈ ਵਿਆਹ ਦੀ ਗੱਲ ਕਰਦੀ ਸੀ। ਕਹਿੰਦੀ ਨਹੀਂ ਭੈਣੇ ਤੁਸੀਂ ਕਿੱਥੇ ਅਸੀਂ ਕਿੱਥੇ। ਤੇ ਭਗਵੰਤ ਮਾਨ ਸਿਆਂ, ਇਹ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਪੈਸਿਆਂ ਵਾਲੀ ਕੁਰਸੀ ਆ ਜਿੱਥੇ ਤੂੰ ਬਹਿ ਗਿਆ। ਹੁਣ ਗੱਲਾਂ ਜਿੰਨੀਆਂ ਮਰਜ਼ੀ ਕਰ ਲਾ, ਸਤਾਈ ਦੇ ਵਿੱਚ ਤੈਨੂੰ ਉੱਥੇ ਹੀ ਬਿਠਾਵਾਂਗੇ ਜਿੱਥੇ ਤੇਰੀ ਜਗ੍ਹਾ ਸੀ। ਉਸ ਤੋਂ ਬਾਅਦ ਤੈਨੂੰ ਪੁੱਛਾਂਗੇ ਕੋਈ ਗੱਲ ਕਰਦਾ ਸੀ ਪਰਚੇ ਪੁਰਚੇ ਪਵਾਉਣ ਵਾਲੀ, ਅੱਤਿਆਚਾਰ ਕਰਨ ਵਾਲੀ, ਤੇ ਤੇਰੇ ਮਨੀਸ਼ ਸਿਸੋਦੀਆ ਨੂੰ ਸਾਹਮਣੇ ਖੜਾਵਾਂਗੇ। ਦੱਸੀ ਸਾਮ ਦਾਮ ਡੰਡ ਭੇਦ ਦੀ ਗੱਲ ਕਰਦਾ ਸੀ। ਫਿਰ ਹੱਥ ਜੋੜ ਕੇ ਕਹੋਗੇ ਨਹੀਂ ਭਾਈ ਇਹ ਗੱਲਾਂ ਤਾਂ ਕਹਿ ਬੈਠੇ, ਕਿਉਂਕਿ ਜਿਵੇਂ ਸ਼ਰਾਬ ਦਾ ਨਸ਼ਾ ਹੁੰਦਾ ਨਸ਼ੇੜੀ ਨੂੰ ਪਤਾ ਨਹੀਂ ਹੁੰਦਾ, ਉਸੇ ਤਰ੍ਹਾਂ ਇਹ ਪਾਵਰ ਦਾ ਨਸ਼ੇ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੁਣ ਤੁਸੀਂ ਕੀ ਕਰੀ ਜਾਂਦੇ ਆ ਤੇ ਕੀ ਤੁਹਾਡੇ ਨਾਲ ਹੋ ਰਹੀਆਂ। ਕਿੱਡੀ ਤਾਂ ਤੂੰ ਪਾਵਰ ਵਰਤੀ, ਕਿੱਡਾ ਸਮਾਂ ਖਰਾਬ ਕੀਤਾ, ਕਦੇ ਪਰਚੇ ਪਵਾਉਣਾ, ਲੋਕ ਧਰਨੇ ਲਾਉਂਦੇ ਆ, ਤੁਸੀਂ ਉਹਨਾਂ ਨੂੰ ਛੁਡਾਉਂਦੇ ਆ, ਕਿਉਂਕਿ ਲੋਕਾਂ ਨੂੰ ਵੀ ਸੋਚਣ ਦਾ ਸਮਾਂ ਨਹੀਂ ਮਿਲਦਾ ਤੇ ਤੇਰੇ ਕੋਲ ਤਾਂ ਸੋਚਣ ਨੂੰ ਹੈ ਹੀ ਕੁਛ ਨਹੀਂ ਸਵਾਏ ਸ਼ਾਮ ਤੋਂ। ਤਾਂ ਪਰ ਜੇਕਰ ਇਹੀ ਕੁਛ ਸੋਚਦਾ, ਲੋਕਾਂ ਨੂੰ ਅੱਗੇ ਲੈ ਕੇ ਜਾਂਦਾ, ਬਿਜ਼ਨਸਮੈਨਾਂ ਨਾਲ ਯਾਰੀਆਂ ਨਾਲ ਲਾਉਂਦਾ, ਤਾਂ ਇਹੀ ਦੋ ਹਜ਼ਾਰ ਸਤਾਈ ਦੇ ਵਿੱਚ ਤੈਨੂੰ ਕੋਈ ਹਰਾ ਨਹੀਂ ਸਕਦਾ ਸੀ। ਪਰ ਹੁਣ ਮੈਂ ਕਹਿੰਦਾ ਰੱਬ ਵੀ ਛੇਤੀ ਕਿਤੇ ਆ ਜੇ ਤੈਨੂੰ ਜਿਤਾ ਨਹੀਂ ਸਕਦਾ, ਕਿਉਂਕਿ ਤਿੰਨ ਕਰੋੜ ਲੋਕਾਂ ਦੇ ਵਿੱਚ ਰੱਬ ਵਸ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।